ਇੱਕ ਨਵੀਂ ਕਾਕਟੇਲ ਤਿਆਰ ਕੀਤੀ ਜਾ ਰਹੀ ਹੈ, ਕਿਉਂਕਿ ਸੁਖਬੀਰ ਹੁਣੀ BJP ਨੂੰ ਕਹਿੰਦੇ ਸੀ, ਸਾਡਾ ਵੋਟ ਤੁਹਾਨੂੰ ਨਹੀਂ ਭੁਗਤਣਾ, ਤੇ ਉਹਨਾਂ ਨੇ ਕਿਹਾ ਕਿ ਐ ਕਰੋ ਕਿ ਐਤਕੀ ਤੁਸੀਂ ਤਿੰਨੋਂ ਪੰਥਕ ਧਿਰਾਂ ਬਾਹਰ ਹੋ ਜਾਓ, ਐਤਕੀ ਵੇਖੀਏ ਕਿ ਜਿਹੜਾ ਸ਼ੁਰੂ ਤੋਂ ਕਾਂਗਰਸ ਦੇ ਖਿਲਾਫ ਵੋਟ ਇੱਕ ਪੰਥਕ ਵੋਟ ਰਿਹਾ, ਉਹ ਐਤਕੀ ਵੀ ਸਾਨੂੰ ਪੈਂਦਾ ਕਿ ਨਹੀਂ ਪੈਂਦਾ। ਇੱਕ ਗੱਲ ਸਿੱਧੇ ਤੌਰ ਸਮਝ ਲਓ, ਇਹ ਸਾਰਾ ਕੁਝ ਜੋ ਕੁਝ ਹੋ ਰਿਹਾ ਪਿਛਲੇ, ਇਹ ਸਾਰਾ BJP ਹੀ ਡਰਾਈਵ ਕਰ ਰਹੀ। ਮੇਰਾ ਅੰਦਾਜ਼ਾ ਹੈ ਕਿ ਇਹ ਇਹਨਾਂ ਦਾ ਅਸਤੀਫਾ ਵੀ ਉਹਦੀ ਇੱਕ ਕੜੀ ਹੈ। ਤੇ ਜੋ ਹਾਲ BJP ਨੇ ਮਹਾਰਾਸ਼ਟਰ 'ਚ ਸ਼ਿਵ ਸੈਨਾ ਦਾ ਕੀਤਾ, ਜੋ ਚੌਟਾਲਿਆਂ ਦੇ ਹਰਿਆਣੇ 'ਚ ਕੀਤਾ, ਉਹ ਫਿਰ ਅਕਾਲੀ ਦਲ ਦਾ ਕਰਨਗੇ। ਤੇ ਜੇ ਨਾ ਵੋਟ ਭੁਗਤੇਗੀ, ਫਿਰ ਇਹਨਾਂ ਨੂੰ ਅੱਗੇ ਲਾ ਦੇਣਗੇ, ਆਪ ਪਿੱਛੇ ਹੋ ਜਾਣਗੇ। ਬਟ ਵਾਗਡੋਰ ਸਰਕਾਰ ਦੀ ਤੇ ਇਥੋਂ ਦੀ ਪੰਜਾਬ ਦੀ BJP ਦੇ ਹੱਥ 'ਚ ਰਹੇਗੀ, ਅਕਾਲੀ ਦਲ ਦੇ ਹੱਥ 'ਚ ਨਹੀਂ ਰਹੇਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ D5 channel Punjabi, ਮੈਂ ਹਾਂ ਵਿਵੇਕ ਸ਼ਰਮਾ। ਬੀਤੇ ਦਿਨੀ ਸੁਖਬੀਰ ਬਾਦਲ ਨੇ ਅਸਤੀਫਾ ਦਿੱਤਾ, ਪਾਰਟੀ ਪ੍ਰਧਾਨ ਦਾ ਅਹੁਦਾ ਛੱਡ ਦਿੱਤਾ। ਹੁਣ ਇਸ ਮੁੱਦੇ ਤੇ ਵੱਖ-ਵੱਖ ਆਗੂਆਂ ਵੱਲੋਂ ਬਿਆਨਬਾਜ਼ੀ ਕੀਤੀ ਜਾ ਰਹੀ ਹੈ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਸੁਖਬੀਰ ਬਾਦਲ ਦੇ ਅਸਤੀਫੇ ਪਿੱਛੇ ਭਾਜਪਾ ਦਾ ਹੱਥ ਦੱਸਿਆ। ਜੀ ਹਾਂ, ਸੁਖਬੀਰ ਬਾਦਲ ਵੱਲੋਂ ਕਰੀਬ 16 ਸਾਲ ਪਾਰਟੀ ਦੀ ਕਮਾਨ ਆਪਣੇ ਹੱਥ ਵਿੱਚ ਰੱਖਣ ਤੋਂ ਬਾਅਦ ਬੀਤੇ ਰੋਜ਼ ਅਸਤੀਫਾ ਦਿੱਤਾ ਗਿਆ ਸੀ। ਅੱਜ ਪ੍ਰਤਾਪ ਸਿੰਘ ਬਾਜਵਾ ਨੇ ਇਸ ਤੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਜੋ ਕੁਝ ਵੀ ਹੋ ਰਿਹਾ ਹੈ, ਉਸ ਦੇ ਪਿੱਛੇ ਭਾਰਤੀ ਜਨਤਾ ਪਾਰਟੀ ਹੈ ਅਤੇ ਸੁਖਬੀਰ ਬਾਦਲ ਵੱਲੋਂ ਵੀ ਅਸਤੀਫਾ ਭਾਜਪਾ ਦੇ ਇਸ਼ਾਰੇ ਤੇ ਹੀ ਦਿੱਤਾ ਗਿਆ ਹੈ। ਬੀਤੇ ਦਿਨ ਸੁਖਬੀਰ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਸੁਖਬੀਰ ਦੇ ਅਸਤੀਫੇ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਨੇ ਵੱਡਾ ਦਾਅਵਾ ਕੀਤਾ ਹੈ। ਬਾਜਵਾ ਨੇ ਦਾਅਵਾ ਕੀਤਾ ਹੈ ਕਿ ਸੁਖਬੀਰ ਬਾਦਲ ਦਾ ਅਸਤੀਫਾ ਭਾਜਪਾ ਦੇ ਇਸ਼ਾਰੇ ਤੇ ਹੋਇਆ ਹੈ। ਜ਼ਿਮਨੀ ਚੋਣ ਪ੍ਰਚਾਰ ਲਈ ਬਰਨਾਲਾ ਪਹੁੰਚੇ ਬਾਜਵਾ ਨੇ ਕਿਹਾ ਕਿ ਇਸ ਸਮੇਂ ਅਕਾਲੀ ਦਲ ਵਿੱਚ ਜੋ ਕੁਝ ਚੱਲ ਰਿਹਾ ਹੈ, ਉਸ ਪਿੱਛੇ ਭਾਜਪਾ ਹੈ। ਭਾਜਪਾ ਤੇ ਵਰਦਿਆਂ ਬਾਜਵਾ ਨੇ ਕਿਹਾ ਕਿ ਪੰਜਾਬ ਵਿੱਚ BJP ਵੱਲੋਂ ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ। ਦਾਅਵਾ ਕੀਤਾ ਕਿ ਆਉਣ ਵਾਲੇ ਸਮੇਂ ਵਿੱਚ BJP Akali Dal ਦਾ JJP ਤੇ ਸ਼ਿਵ ਸੈਨਾ ਵਾਂਗ ਹੀ ਹਾਲ ਹੋਵੇਗਾ।
ਕਿ ਸਰਦਾਰ ਸੁਖਬੀਰ ਸਿੰਘ ਬਾਦਲ ਕੱਲਿਆਂ ਤੇ ਅਕਾਲ ਤਖਤ ਸਾਹਿਬ ਜੀ ਵੱਲੋਂ ਇਹਨਾਂ ਨੂੰ ਮਨਾਹੀ ਕੀਤੀ ਗਈ ਸੀ ਕਿ ਤੁਸੀਂ ਥੋੜੀ ਦੇਰ ਵਾਸਤੇ, ਜਿੰਨੀ ਚਿਰ ਤੁਹਾਨੂੰ ਸਜ਼ਾ ਨਹੀਂ ਲੱਗਦੀ, ਓਨਾ ਚਿਰ ਤੁਸੀਂ ਆਪਣੀ ਪੋਲੀਟੀਕਲ ਐਕਟੀਵਿਟੀ ਬੰਦ ਕਰੋ। ਬਟ ਇਹਨਾਂ ਦੀ ਪਾਰਟੀ ਨੇ in their own wisdom meeting ਕੀਤੀ ਤੇ ਇਹ ਗੱਲ ਕਹੀ ਕਿ ਜੋ ਸਾਡਾ ਜਰਨੈਲ ਹੀ ਨਹੀਂ ਬਾਹਰ ਨਿਕਲ ਸਕਦਾ, ਸੋ ਅਸੀਂ ਇਲੈਕਸ਼ਨ ਨਹੀਂ ਲੜਨਾ। ਇਹੀ ਸਵਾਲ ਫਿਰ ਮੈਂ ਜਿਹੜੀ ਆਪਣੀ ਦੂਸਰੀ ਪਾਰਟੀ ਹੈ ਢੀਂਡਸਾ ਸਾਹਿਬ ਵਾਲੀ, ਉਹਨੂੰ ਸੁਧਾਰ ਲਹਿਰ ਵਾਲਿਆਂ ਨੂੰ ਮੈਂ ਪੁੱਛਿਆ ਸੀ ਕਿ ਚਲੋ ਤੁਹਾਡੇ ਕੋਲ ਤੇ ਗੋਲਡਨ ਓਪਰਚੁਨਿਟੀ ਸੀ, ਜਦੋਂ ਬਾਦਲ ਸਾਹਿਬ ਦਾ ਧੜਾ ਨਹੀਂ ਸੀ ਲੜ ਰਿਹਾ, ਤੁਸੀਂ ਖਿਲਾਰਦੇ, ਤੁਹਾਨੂੰ ਹੀ ਉਹ ਵੋਟ ਟ੍ਰਾਂਸਫਰ ਹੋ ਜਾਂਦਾ, ਤੁਹਾਡੇ ਨਾਲ ਜੁੜ ਜਾਂਦਾ, ਤੁਸੀਂ ਕਿਉਂ ਨਹੀਂ ਆਏ? ਇਸ ਤਰ੍ਹਾਂ ਹੀ ਮੇਰਾ ਸਵਾਲ ਡਿਬਰੂਗੜ੍ਹ ਵਾਲਿਆਂ ਨੂੰ ਸੀ ਕਿ ਤੁਸੀਂ ਬਾਕੀਆਂ ਨੇ ਤੇ ਅਨਾਉਂਸ ਕਰਨੇ ਸੀ, ਤੁਸੀਂ ਤੇ ਅਨਾਉਂਸ ਕੀਤੇ ਕੈਂਡੀਡੇਟਸ, ਤੁਸੀਂ ਵਿਡਰਾਅ ਕਿਉਂ ਕੀਤੇ?
ਤੇ ਜੋ ਅੱਜ ਜਾਖੜ ਸਾਹਿਬ ਖੁਦ ਕੰਸੀਡ ਕਰ ਰਹੇ ਨੇ, ਇੱਕ ਗੱਲ ਸਿੱਧੇ ਤੌਰ ਸਮਝ ਲਓ, ਇਹ ਸਾਰਾ ਕੁਝ ਜੋ ਕੁਝ ਹੋ ਰਿਹਾ ਪਿਛਲੇ, ਇਹ ਸਾਰਾ BJP ਹੀ ਡਰਾਈਵ ਕਰ ਰਹੀ। ਮੇਰਾ ਅੰਦਾਜ਼ਾ ਹੈ ਕਿ ਇਹ ਇਹਨਾਂ ਦਾ ਅਸਤੀਫਾ ਵੀ ਉਹਦੀ ਇੱਕ ਕੜੀ ਹੈ। ਚੰਦ ਮਹੀਨਿਆਂ ਬਾਅਦ ਇਹਨਾਂ ਦੀਆਂ ਏਜੰਸੀਆਂ ਸਾਰਿਆਂ ਨੂੰ ਇਕੱਠਿਆਂ ਕਰਨ ਦੀ ਕੋਸ਼ਿਸ਼ ਕਰਨਗੀਆਂ। ਇੱਕ ਐਕਸਪੈਰੀਮੈਂਟ ਕੀਤਾ ਜਾ ਰਿਹਾ, ਇੱਕ ਨਵੀਂ ਕਾਕਟੇਲ ਤਿਆਰ ਕੀਤੀ ਜਾ ਰਹੀ ਹੈ, ਕਿਉਂਕਿ ਸੁਖਬੀਰ ਹੁਣੀ BJP ਨੂੰ ਕਹਿੰਦੇ ਸੀ ਸਾਡਾ ਵੋਟ ਤੁਹਾਨੂੰ ਨਹੀਂ ਭੁਗਤ ਰਿਹਾ, ਤੇ ਉਹਨਾਂ ਨੇ ਕਿਹਾ ਕਿ ਐ ਕਰੋ ਕਿ ਐਤਕੀ ਤੁਸੀਂ ਤਿੰਨੋਂ ਪੰਥਕ ਧਿਰਾਂ ਬਾਹਰ ਹੋ ਜਾਓ, ਐਤਕੀ ਵੇਖੀਏ ਕਿ ਜਿਹੜਾ ਸ਼ੁਰੂ ਤੋਂ ਕਾਂਗਰਸ ਦੇ ਖਿਲਾਫ ਵੋਟ ਇੱਕ ਪੰਥਕ ਵੋਟ ਰਿਹਾ, ਉਹ ਐਤਕੀ ਵੀ ਸਾਨੂੰ ਪੈਂਦਾ ਕਿ ਨਹੀਂ ਪੈਂਦਾ। ਸੋ ਇਹ ਐਕਸਪੈਰੀਮੈਂਟ ਐਤਕੀ ਇਹ ਹੋ ਰਿਹਾ ਕਿ ਜਿਹੜੀਆਂ ਪੰਥਕ ਧਿਰਾਂ ਦੀ ਵੋਟ ਹੈ, ਅੱਜ ਵੀ BJP ਨੂੰ ਕਬੂਲ ਕਰਦੀ ਕਿ ਨਹੀਂ ਕਰਦੀ। ਜੇ ਕਰ ਜਾਏਗੀ ਤੇ ਜੋ ਹਾਲ BJP ਨੇ ਮਹਾਰਾਸ਼ਟਰ 'ਚ ਸ਼ਿਵ ਸੈਨਾ ਦਾ ਕੀਤਾ, ਜੋ ਚੌਟਾਲਿਆਂ ਦੇ ਹਰਿਆਣੇ 'ਚ ਕੀਤਾ, ਉਹ ਫਿਰ ਅਕਾਲੀ ਦਲ ਦਾ ਕਰਨਗੇ। ਤੇ ਜੇ ਨਾ ਵੋਟ ਭੁਗਤੇਗੀ ਫਿਰ ਇਹਨਾਂ ਨੂੰ ਅੱਗੇ ਲਾ ਦੇਣਗੇ, ਆਪ ਪਿੱਛੇ ਹੋ ਜਾਣਗੇ। ਬਟ ਵਾਗਡੋਰ ਸਰਕਾਰ ਦੀ ਤੇ ਇਥੋਂ ਦੀ ਪੰਜਾਬ ਦੀ BJP ਦੇ ਹੱਥ 'ਚ ਰਹੇਗੀ, ਅਕਾਲੀ ਦਲ ਦੇ ਹੱਥ 'ਚ ਨਹੀਂ ਰਹੇਗੀ। ਸੋ ਮੇਰਾ ਇਹ ਮੰਨਣਾ ਹੈ ਕਿ ਸਾਰਾ ਕੁਝ ਜਾਖੜ ਸਾਹਿਬ ਦਾ ਹੁਣ ਆਖੇਗਾ, ਜਾਖੜ ਸਾਹਿਬ ਦੀ ਤਾਂ ਥੋੜੀ ਜੀ ਹੋਰ ਵੀ ਪ੍ਰੋਬਲਮ ਜ਼ਰੂਰ ਹੈ। ਉਹਨਾਂ ਨੂੰ ਆਸ ਉਮੀਦ ਸੀ ਕਿ ਮੈਨੂੰ ਇਹ ਕਿਤੇ ਕੰਪਨਸੇਟ ਕਰਨਗੇ, ਉਹ ਮੈਨੂੰ ਲੱਗਦਾ ਹੈ ਕਿ ਕੰਪਨਸੇਸ਼ਨ ਕਿਸੇ ਹੋਰ ਨੂੰ ਮਿਲ ਗਈ ਉਹਨਾਂ ਦੇ ਬਜਾਏ। ਸੋ ਆਬਵੀਅਸਲੀ ਬਟ ਉਹਨਾਂ ਦੇ ਜਿਹੜੇ ਇਸ਼ੂਜ਼ ਉਹਨਾਂ ਨੇ ਚੁੱਕੇ, ਮੈਂ ਉਹਦੇ ਨਾਲ ਸਹਿਮਤੀ ਪ੍ਰਗਟਾਨਾ ਜਿਹੜਾ ਉਹਨਾਂ ਨੇ ਕਿਹਾ ਕਿ BJP ਦੀ ਲੀਡਰਸ਼ਿਪ ਜਿਹੜੀ ਪੰਜਾਬ ਦੇ ਸੈਂਟੀਮੈਂਟਸ ਨੂੰ ਨਹੀਂ ਸਮਝਦੀ।
ਲੰਬੀ ਗੱਲ ਇੱਕ ਸਕਿੰਟ ਦੀ ਗੱਲ ਹੈ ਜੀ, ਬਹੁਤ ਲੰਬੀ ਗੱਲ।
ਮੈਂ ਬਿਲਕੁਲ ਉਹਨਾਂ ਦੇ ਨਾਲ ਇਹਦੀ ਸਰਾਹਨਾ ਕਰਨਾ ਚਾਹਾਂਗਾ ਕਿ ਇੱਕ BJP ਦਾ ਅਜੇ ਤੱਕ ਦਾ ਪ੍ਰਧਾਨ ਇਹ ਗੱਲ ਕਹਿ ਰਿਹਾ ਕਿ ਮੋਦੀ ਸਾਹਿਬ ਤੇ BJP ਦੀ ਲੀਡਰਸ਼ਿਪ ਪੰਜਾਬ ਦੇ ਸੈਂਟੀਮੈਂਟ ਨੂੰ ਨਹੀਂ ਸਮਝਦੀ। ਜਿਹੜਾ ਉਹਨਾਂ ਨੇ ਵੇਖੋ, ਇੱਕ ਮੈਂ ਤੁਹਾਨੂੰ ਇੱਕ ਪੁਆਇੰਟ ਦੱਸਣਾ ਚਾਹੁੰਦਾ, ਜਿਹੜੇ 12 ਏਕੜ ਜਗ੍ਹਾ ਪੰਚਕੂਲੇ ਦੇ ਵਿੱਚ ਹਰਿਆਣੇ ਨੇ ਯੂਟੀ ਨੂੰ ਦਿੱਤੀ ਹੈ, ਇਹ ਟ੍ਰਾਂਸਫਰ ਆਫ ਲੈਂਡ ਕਿ 10 ਏਕੜ ਚੰਡੀਗੜ੍ਹ 'ਚ ਲੈ ਲਈ ਤੇ 12 ਪੰਚਕੂਲੇ ਦੇ, ਉਹਦਾ ਸਾਰਾ ਇੱਕੋ ਸੜਕ ਤੇ ਹੈ, 1 ਕਿਲੋਮੀਟਰ ਦਾ ਫਰਕ ਹੈ। ਉਹਦਾ ਮਤਲਬ ਕੀ ਸੀ? ਉਹਦਾ ਮਤਲਬ ਇੰਨਾ ਹੀ ਹੈ ਕਿ ਇਹ 1966 ਦੇ ਵਿੱਚ ਪੰਜਾਬ ਨੂੰ ਦਿੱਤਾ ਗਿਆ ਸੀ ਚੰਡੀਗੜ੍ਹ, ਇਹ ਮਾਲਕੀਅਤ ਦੇ ਖਾਤੇ ਵਿੱਚ ਹਰਿਆਣੇ ਦਾ ਨਾਂ ਪਵਾਇਆ। ਇੱਕ ਸਿੱਧੀ ਤੌਰ ਇਹ ਸਮਝ ਲਓ ਮਾਲਕੀ ਤੇ ਜਿਸ ਤਰ੍ਹਾਂ ਕਈ ਵਾਰ ਮਜ਼ਾਰੇ ਆਪਣੀ ਗਰਦੌਰੀ ਬਦਲਾ ਕੇ ਪਟਵਾਰੀ ਕੋਲੋਂ ਆਪਣਾ ਨਾਮ ਪਵਾ ਲੈਂਦੇ ਨੇ ਤੇ ਉਹਦਾ ਤੁਹਾਨੂੰ ਪਤਾ ਲੱਗਦਾ ਤੇ ਉਹਦਾ ਮਤਲਬ ਕੀ ਹੁੰਦਾ। ਤੋ ਇਹ ਇਹਨਾਂ ਨੇ ਹਰਿਆਣੇ ਦਾ ਨਾਂ ਬੈਕਡੋਰ ਪਾਇਆ, ਪੈਲੀ 12 ਕਿੱਲੇ ਦੇ ਦਿੱਤੀ ਹੈ। ਜਿਹੜਾ ਚੰਡੀਗੜ੍ਹ ਦਾ ਜਿਹੜਾ ਵੈਸੇ ਵੀ ਐਕਟ ਹੈ, ਉਹਦੇ ਮੁਤਾਬਕ ਕੋਈ ਟ੍ਰਾਂਸਫਰ ਆਫ ਲੈਂਡ ਅਲਾਉਡ ਨਹੀਂ। ਇੱਕ ਸਾਰਿਆਂ ਨਾਲੋਂ ਵੱਡੀ ਗੱਲ ਹੈ, ਜਿਹੜੇ ਕਾਇਦਾ ਕਾਨੂੰਨ ਮੁਤਾਬਕ ਚੰਡੀਗੜ੍ਹ ਬਣਿਆ, ਉਹਦੇ ਮੁਤਾਬਕ no transfer of land is allowed.
ਇਹ ਵੀ ਕੋਰਟ ਦੇ ਵਿੱਚ ਜਾਏਗਾ, ਚੈਲੰਜ ਹੋਏਗਾ ਤੇ ਟਰਨ ਡਾਊਨ ਕੀਤਾ ਜਾਏਗਾ।
ਬਾਜਵਾ ਦੇ ਇਸ ਬਿਆਨ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀ ਪ੍ਰਤੀਕਰਮ ਸਾਹਮਣੇ ਆਉਂਦਾ ਹੈ, ਇਹ ਵੇਖਣਾ ਦਿਲਚਸਪ ਹੋਵੇਗਾ। ਫਿਲਹਾਲ ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਤੁਸੀਂ ਵੇਖਦੇ ਰਹੋ D5 channel Punjabi. ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।